ਸਾਰੀ ਪੈਲੀ ਹੈ ਜਿਹੜੀ ਇਹ ਨਵੇਂ ਤਰੀਕੇ ਨਾਲ ਬੀਜਣ ਬਾਰੇ ਸੋਚਿਆ, ਬੜਾ ਸ਼ਲਾਘਾਯੋਗ ਕਦਮ ਆ। ਜੇ ਪਿੰਡ ਦੇ ਹਰ ਜਿਹੜਾ ਪੰਜਾਬ ਦੇ ਹਰ ਪਿੰਡ ਨੂੰ ਜੇ ਇਦਾਂ ਦਾ ਸਰਪੰਚ ਮਿਲੇ ਤਾਂ ਆਪਾਂ ਦਿਨਾਂ ਦੇ ਵਿੱਚ ਹੀ, ਸਮੇਂ ਦੇ ਵਿੱਚ ਹੀ ਜਿਹੜਾ ਪਰਾਲੀ ਦਾ ਕੋਹੜ ਆ ਜਿਹੜਾ ਪੰਜਾਬ ਦੇ ਕੋਲੋਂ ਲਾਹ ਦਿਆਂਗੇ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਹੁਣ ਮੈਂ ਸੱਦਾ ਦੇਣ ਜਾ ਰਹੀ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਸਰ ਸਰਦਾਰ ਸਕੱਤਰ ਸਿੰਘ, ਉਹ ਆਪਣੇ ਕੀਮਤੀ ਵਿਚਾਰ ਤੁਹਾਡੇ ਸਾਹਮਣੇ ਰੱਖਣਗੇ।
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਮੇਰਾ ਵੀ ਸੈਮੀਨਾਰ ਲੱਗਾ ਹੋਇਆ ਚੰਡੀਗੜ੍ਹ, ਮੈਂ ਵੀ ਅੱਜ ਸਿੱਧਾ ਉੱਥੋਂ ਹੀ ਆਇਆ। ਸਾਨੂੰ ਕੋਈ ਖਾਸ ਤਿਆਰੀ ਕਰਨ ਦਾ ਮੌਕਾ ਵੀ ਨਹੀਂ ਮਿਲਿਆ। ਜਿੱਦਾਂ ਹੀ ਸਾਨੂੰ ਸਰਦਾਰ ਭੁਪਿੰਦਰ ਸਿੰਘ ਜੀ ਹੋਣਾਂ ਨੇ ਆਦੇਸ਼ ਕੀਤਾ, ਜਿਵੇਂ ਜਿਵੇਂ ਇਹਨਾਂ ਨੇ ਸਾਨੂੰ ਗਾਈਡ ਕੀਤਾ, ਉਹਦੇ ਅਨੁਸਾਰ ਅਸੀਂ ਕੋਸ਼ਿਸ਼ ਕੀਤੀ, ਬੱਚਿਆਂ ਨੂੰ ਗਾਈਡ ਕੀਤਾ, ਉਹਨਾਂ ਨੂੰ ਆਪਣੇ ਸਾਧਨਾਂ ਰਾਹੀਂ ਅਸੀਂ ਮਟੀਰੀਅਲ ਪ੍ਰੋਵਾਈਡ ਕਰਵਾਇਆ। ਵੈਸੇ ਵੀ ਸਾਰੇ ਬੱਚਿਆਂ ਨੂੰ ਅਸੀਂ ਦੱਸਿਆ ਵੀ ਆ ਪਰਾਲੀ ਤੋਂ ਅਸੀਂ ਕਿਵੇਂ ਨਿਜਾਤ ਦਵਾ ਸਕਦੇ ਹਾਂ, ਕਿੱਦਾਂ ਅਸੀਂ ਵਾਤਾਵਰਨ ਦੇ ਵਿੱਚ ਉਹਨੂੰ ਸ਼ੁੱਧ ਕਰਨ ਦੇ ਵਿੱਚ ਆਪਣਾ ਹਿੱਸਾ ਪਾ ਸਕਦੇ ਹਾਂ। ਜਿਵੇਂ ਆਪਾਂ ਉਹ ਸਾਰਿਆਂ ਨੇ ਗੱਲ ਸੁਣੀ ਹੋਈ ਨਾ ਕਿ ਜਿਵੇਂ ਜੰਗਲ ਦੇ ਵਿੱਚ ਅੱਗ ਲੱਗੀ ਤੇ ਚਿੜੀ ਆਪਣੇ ਚੁੰਝ ਦੇ ਵਿੱਚ ਪਾਣੀ ਲੈ ਕੇ ਜਾ ਰਹੀ ਸੀ। ਜਦੋਂ ਸਾਰਿਆਂ ਤੋਂ ਪੁੱਛਿਆ ਜਾਂਦਾ ਵੀ ਏਡੀ ਵੱਡੀ ਅੱਗ ਲੱਗੀ ਆ, ਤੇਰੀ ਇਹ ਪਾਣੀ ਚੁੰਝ ਦਾ ਪਾਣੀ ਕੀ ਕਰ ਦੂਗੀ, ਹਨਾ? ਤੇ ਉਹਦੇ ਵੱਲੋਂ ਜਵਾਬ ਸੀ ਕਿ ਜਦੋਂ ਇਤਿਹਾਸ ਲਿਖਿਆ ਜਾਣਾ ਵਾ ਅੱਗ ਬੁਝਾਉਣ ਵਾਲਿਆਂ ਦਾ, ਉਹਦੇ ਵਿੱਚ ਮੇਰਾ ਨਾਂ ਆਊਗਾ, ਮੇਰਾ ਨਾਂ ਅੱਗ ਲਾਉਣ ਵਾਲਿਆਂ 'ਚ ਨਹੀਂ ਆਊਗਾ, ਅੱਗ ਬੁਝਾਉਣ ਵਾਲਿਆਂ ਦੇ ਵਿੱਚ ਮੇਰਾ ਨਾਂ ਆਊਗਾ। ਇਸ ਕਰਕੇ ਅਸੀਂ ਜਿੰਨੇ ਕੁ ਸਾਡੇ ਕੋਲ ਸਾਧਨ ਨੇ, ਜਿੰਨੇ ਕੁ ਸਾਡੇ ਕੋਲੇ ਸਮਰੱਥਾ ਵਾ, ਉਹਦੇ ਅਨੁਸਾਰ ਸਾਨੂੰ ਯੋਗਦਾਨ ਪਾਉਂਦੇ ਰਹਿਣਾ ਚਾਹੀਦਾ ਵਾ, ਆਪਣੇ ਵੱਲੋਂ ਹਰ ਹੀਲਾ ਕਰਨਾ ਚਾਹੀਦਾ। ਜਿਵੇਂ ਸਰਦਾਰ ਭੁਪਿੰਦਰ ਸਿੰਘ ਹੁਣਾਂ ਦੀਆਂ ਬਹੁਤ ਵੱਡੀਆਂ ਇਸ ਇਲਾਕੇ ਦੇ ਵਿੱਚ ਸੇਵਾਵਾਂ ਨੇ, ਇਹਨਾਂ ਦੀ ਮਿਹਨਤ ਉਦੋਂ ਸਦਕਾ ਹੀ ਜਿਵੇਂ ਆਪਾਂ ਗੱਲ ਕਰਦੇ ਨਾ ਕਿ ਸਾਡਾ ਜਿਹੜਾ ਤਰਨਤਾਰਨ ਜ਼ਿਲ੍ਹਾ ਵਾ, ਇੱਥੇ ਜ਼ਿਆਦਾਤਰ ਕਣਕ ਤੇ ਝੋਨੇ ਦੀ ਖੇਤੀ ਕੀਤੀ ਜਾਂਦੀ ਆ। ਮੰਨ ਲਓ ਜਿਵੇਂ ਦੂਜੇ ਜ਼ਿਲ੍ਹੇ ਨੇ, ਫਾਜ਼ਿਲਕਾ ਹੋ ਗਿਆ, ਅਬੋਹਰ ਹੋ ਗਿਆ, ਜਿਵੇਂ ਆਪਾਂ ਬਠਿੰਡੇ ਦੀ ਗੱਲ ਕਰਦੇ ਹਾਂ ਨਾ, ਉੱਥੇ ਝੋਨੇ ਥੱਲੇ ਰਕਬਾ ਘੱਟ ਆ, ਉੱਥੇ ਪਰਾਲੀ ਦੀ ਇੰਨੀ ਸਮੱਸਿਆ ਵੀ ਘੱਟ ਆ ਸਾਡੇ ਨਾਲ ਨਾ। ਲੋਕ ਉੱਥੇ ਮੰਨ ਲਓ ਜਿਵੇਂ ਆ ਨਰਮਾ ਕਪਾਹ ਬੀਜਦੇ ਆ ਤੇ ਉਹ ਨਰਮੇ ਕਪਾਹ ਦੀਆਂ ਨੇ ਛੱਲੀਆਂ ਲੋਕੀ ਵੈਸੇ ਹੀ ਮੁੱਲ ਲੈ ਜਾਂਦੇ ਆ ਜਾਂ ਲੋਕੀ ਵੱਢ ਕੇ ਲੈ ਜਾਂਦੇ ਆ। ਸਾਡਾ ਏਰੀਏ ਦੇ ਵਿੱਚ ਜ਼ਿਆਦਾ ਕਣਕ ਝੋਨਾ ਹੁੰਦਾ, ਪਰ ਫਿਰ ਵੀ ਜਿਵੇਂ ਇਹਨਾਂ ਦੀ ਮਿਹਨਤ ਸਦਕਾ ਜਿਹੜਾ ਸਾਡਾ ਜ਼ਿਲ੍ਹਾ ਸੀ ਨਾ, ਉਹਦੇ 'ਚ ਸਭ ਤੋਂ ਵੱਧ ਅੱਗ ਲਾਈ ਜਾਂਦੀ ਸੀ। ਸਾਡਾ ਜ਼ਿਲ੍ਹਾ ਮੰਨ ਲਓ ਸਭ ਤੋਂ ਪਿੱਛੇ ਸੀਗਾ, ਪਰ ਮੰਨ ਲਓ ਹੁਣ ਇਹਨਾਂ ਵਰਗੇ ਅਫਸਰਾਂ ਦੀ ਮਿਹਨਤ ਸਦਕਾ ਹੁਣ ਅਸੀਂ ਪੰਜਾਬ ਦੇ ਵਿੱਚ ਅੱਠਵੇਂ ਨੰਬਰ ਤੇ ਆਏ ਇਸ ਵੇਲੇ। ਇਹ ਇਹਨਾਂ ਦੀ ਮਿਹਨਤ ਸਦਕਾ, ਲੋਕਾਂ ਦੀ ਜਾਗਰਤੀ ਸਦਕਾ।
ਸਾਡੇ ਇਲਾਕੇ ਦੇ ਜਿਹੜੇ ਸੂਝਵਾਨ ਆਗੂਆਂ ਨੇ, ਕਿਸਾਨਾਂ ਨੇ ਵੀ ਆਪਣਾ ਇਹਦੇ ਵਿੱਚ ਪੂਰਾ ਯੋਗਦਾਨ ਪਾਇਆ ਵਾ। ਇਸੇ ਕਰਕੇ ਜਦੋਂ ਸਾਨੂੰ ਸਮਝ ਆ ਗਈ, ਆਪਣੇ ਆਪ ਹੀ ਅਸੀਂ ਅੱਗ ਲਾਉਣੋਂ ਹਟਦੇ ਜਾਂਦੇ ਨਾ। ਹੁਣ ਇੱਥੇ ਡਾਕਟਰ ਸਾਹਿਬ ਹੋਣਾਂ ਨੇ ਗੱਲ ਕੀਤੀ ਕਿ ਆ ਗਰਾਊਂਡ ਦੀ ਪਰਲੀ ਸਾਈਡ ਤੇ ਨਾ ਕੁਝ ਰੁੱਖ ਡਿੱਗੇ ਪਏ ਆ। ਮੇਰੇ ਹੁਣੇ ਦਿਮਾਗ ਦੇ ਵਿੱਚ ਗੱਲ ਆ ਰਹੀ ਸੀ ਕਿ ਜਦੋਂ ਅਸੀਂ ਰੁੱਖ ਲਾਉਣੇ ਨਾ, ਸਾਡੇ ਦਰਮਿਆਨ ਬੈਠੇ ਆ ਚੇਅਰਮੈਨ ਸਰਦਾਰ ਸੁਖਵੰਤ ਸਿੰਘ ਹੋਣੀ। ਅਸੀਂ ਇਹ ਜਿਹੜੇ ਰੁੱਖ ਸੀ ਨਾ, ਇਹ ਨਾਲ ਮੇਰੇ ਤਿੰਨ ਦਿਨ ਗਏ। ਅਸੀਂ ਪਹਿਲਾਂ ਜਾ ਕੇ ਇੱਥੋਂ ਗੱਡੀ ਦੇ ਖਡੂਰ ਸਾਹਿਬ ਗਏ, ਫਿਰ ਅਸੀਂ ਜੰਡਿਆਲੇ ਗਏ, ਉੱਥੋਂ ਜਾ ਕੇ ਅਸੀਂ ਦੋ ਵਾਰੀ ਆਹ ਬੂਟੇ ਖਰੀਦ ਕੇ ਲਿਆਂਦੇ। ਆ ਇੱਥੇ ਪਹਿਲਾਂ ਕੋਈ ਵੀ ਬੂਟਾ ਨਹੀਂ ਹੈਗਾ, ਅਸੀਂ ਸਾਰੇ ਬੂਟੇ ਲਿਆਂਦੇ। ਉਸ ਤੋਂ ਬਾਅਦ ਪਰਲੀ ਸਾਈਡ ਤੇ ਜਿੰਨੇ ਵੀ ਮੰਨ ਲਓ ਸਪੈਦੇ ਹੋਏ ਆ, ਜਿੰਨੀਆਂ ਵੀ ਧਰੇਕਾਂ ਨੇ, ਇਹਨਾਂ ਨੇ ਆਪਣੇ ਟਰੈਕਟਰ ਲਿਆ ਕੇ ਨਾਲ ਉੱਥੋਂ ਸਾਰਾ ਵਾਹ ਕੇ ਫਿਰ ਅਸੀਂ ਉਹਨੂੰ ਨਾਲ ਪਾਣੀ ਦਾ ਪ੍ਰਬੰਧ ਵੀ ਕੀਤਾ। ਇਕੱਲੇ ਬੂਟੇ ਨਹੀਂ ਲਾਏ ਕਿ ਉਹ ਬੂਟੇ ਚੱਲਣ ਨਹੀਂ, ਤੇ ਉਹ ਚੱਲੇ ਹੀ ਆ ਤੁਹਾਡੇ ਸਾਹਮਣੇ। ਪਰ ਫਿਰ ਹੁਣ ਉਹ ਜਿਵੇਂ ਸੜਕ ਉੱਚੀ ਹੋ ਗਈ, ਉਹ ਪਾਣੀ ਦੀ ਸਮੱਸਿਆ ਨਹੀਂ ਹਟ ਸਕੀ, ਜਾਂ ਨਾਲੇ ਦੀ ਸਮੱਸਿਆ ਕਰਕੇ ਪਾਣੀ ਆ ਜਾਂਦਾ, ਪਾਣੀ ਦੀ ਨਿਕਾਸੀ ਪ੍ਰੋਪਰ ਨਹੀਂ ਹੈਗੀ, ਉਹਦੇ ਕਰਕੇ ਉਹ ਬੂਟੇ ਕੁਝ ਸੁੱਕ ਗਏ ਆ। ਹੁਣ ਨਵੇਂ ਤਾਂ ਨਹੀਂ ਲਾ ਰਹੇ ਕਿ ਕਿਉਂਕਿ ਕੰਧ ਜ਼ਿਆਦਾ ਡਿੱਗੀ ਆ। ਜਿੰਨਾ ਚਿਰ ਉਹ ਬੂਟੇ ਲਾ ਕੇ ਬਚਣ ਨਾ, ਉਹਦਾ ਕੋਈ ਫਾਇਦਾ ਵੀ ਨਹੀਂ ਹੈਗਾ ਨਾ। ਹੁਣ ਅਸੀਂ ਆ ਇਹਦੇ ਵਾਸਤੇ ਨਾ ਕੋਸ਼ਿਸ਼ ਕਰਦੇ ਪਏ ਆ। ਚਾਰ ਦੀਵਾਰੀ ਦਾ ਵੀ ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਕਿਹਾ ਗਿਆ ਕਿ ਪਹਿਲ ਦੇ ਆਧਾਰ 'ਤੇ ਹੋਊਗੀ। ਹੁਣ ਆਹ ਜਿਹੜੇ ਇੱਧਰ ਸਾਡੇ ਸਾਹਮਣੇ ਆ ਤਿੰਨ ਕਮਰੇ ਆ ਨਾ, ਇਹਨਾਂ ਦਾ ਲੈਂਟਰ ਬਦਲਣ ਲਈ ਸਾਨੂੰ ਪਰਮਿਸ਼ਨ ਮਿਲ ਚੁੱਕੀ ਆ। ਸ਼ਾਇਦ ਇਹਨਾਂ ਦੀ ਛੱਤ ਹੁਣ ਥੋੜ੍ਹੇ ਦਿਨਾਂ ਵਿੱਚ ਹੀ ਬਦਲ ਦੇਵਾਂਗੇ। ਫਿਰ ਦੂਜਾ ਜਿਹੜੇ ਸਾਡੇ ਅਗਲੇ ਬੰਨੇ ਆ ਕਮਰੇ ਰਹਿੰਦੇ ਨਾ ਉੱਪਰਲੇ ਜਿਹੜੇ ਉੱਪਰਲੀ ਫਲੋਰ 'ਤੇ, ਇਹਨਾਂ ਦਾ ਵੀ ਸਾਨੂੰ ਆਸ ਹੈਗੀ ਆ ਕਿ ਕੁਛ ਦਿਨਾਂ ਦੇ ਵਿੱਚ ਵਿੱਚ ਕੁਛ ਨਾ ਕੁਛ ਸਾਨੂੰ ਇਹਦੀ ਗ੍ਰਾਂਟ ਮੁਹੱਈਆ ਹੋ ਜਾਊਗੀ। ਇਹ ਸਾਨੂੰ ਹਮੇਸ਼ਾ ਹੀ ਭਾਈ ਸੁਖਵੰਤ ਸਿੰਘ ਹੋਣਾ ਦਾ ਬੜਾ ਵੱਡਾ ਯੋਗਦਾਨ ਰਿਹਾ, ਬੱਬਰ ਸਾਹਿਬ ਦਾ। ਜਦੋਂ ਸਾਨੂੰ ਕੋਈ ਮਾੜੀ ਜਿਹੀ ਕੋਈ ਮੁਸ਼ਕਲ ਆਉਂਦੀ, ਇਹਨਾਂ ਨੂੰ ਫੋਨ ਕਰੀਦਾ ਉਸੇ ਵੇਲੇ। ਸਾਡੇ ਵਿੱਚ ਬੈਠੇ ਸਾਡੇ ਅੰਕਲ ਸੂਬੇਦਾਰ ਸੂਬੇਦਾਰ ਸਾਹਿਬ, ਇਹ ਵੀ ਹਮੇਸ਼ਾ ਹੀ ਸਾਡੇ ਕੋਲ ਇੱਥੇ ਆਉਂਦੇ ਰਹਿੰਦੇ ਆ। ਕੋਈ ਨਾ ਕੋਈ ਜਿਹੜੀ ਵੀ ਕੋਈ ਸਾਡੇ ਕੋਲ ਮੁਸ਼ਕਲ ਹੁੰਦੀ ਆ, ਉਹਦਾ ਹੱਲ ਵੀ ਕਰਦੇ ਰਹਿੰਦੇ ਆ। ਹੁਣ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ, ਉਹਨਾਂ ਨੂੰ ਕੋਈ ਜ਼ਰੂਰੀ ਕੰਮ ਹੀ ਇੱਥੋਂ ਚਲੇ ਗਏ ਨੇ। ਆਹ ਅਸੀਂ ਗਰਾਊਂਡ ਦੇ ਵਿੱਚ ਆ ਮਿੱਟੀ ਦਾ ਕੰਮ ਸ਼ੁਰੂ ਕਰਨਾ ਹੈ ਨਾ ਭਰਤੀ ਪਾਉਣ ਦਾ, ਉਹਨਾਂ ਨੇ ਫਿਰ ਆਪਣੇ ਕੋਲ ਡੇਢ ਲੱਖ ਰੁਪਈਆ ਖਰਚ ਕੇ ਇੱਥੇ ਸਾਡੀ ਨਾਲ ਮਦਦ ਕੀਤੀ, ਅਸੀਂ ਉਹ ਪੂਰਾ ਕੀਤਾ ਕੰਮ। ਹੁਣ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਜਿਹੜਾ ਕੰਮ ਰਹਿੰਦਾ ਉਹਨੂੰ ਪੂਰਾ ਕੀਤਾ ਜਾਊਗਾ। ਤੇ ਸ਼ਾਇਦ ਜੇ ਪਰਮਾਤਮਾ ਕਿਰਪਾ ਕਰੇ ਅਸੀਂ ਪਰਲੀ ਸਾਈਡ ਤੇ ਉਹ ਮਿੱਟੀ ਪਾ ਕੇ ਉਹਨੂੰ ਉੱਚਾ ਕਰ ਲਈਏ ਤੇ ਜਿਹੜਾ ਰਹਿੰਦਾ ਉੱਥੇ ਨਵੇਂ ਬੂਟੇ ਲਾ ਕੇ ਆਉਣ ਵਾਲੇ ਸਮੇਂ 'ਚ ਇਹਨੂੰ ਵਧੀਆ ਤਰੀਕੇ ਨਾਲ ਕਰਾਂਗੇ। ਹੁਣ ਸਾਡੇ ਨਵੇਂ ਸਾਡੇ ਸਰਦਾਰ ਭੋਲਾ ਸਿੰਘ ਨੇ ਨਾਲ ਸਰਪੰਚ ਸਾਹਿਬ ਨੇ ਵੀ ਸਾਨੂੰ ਹਮੇਸ਼ਾ ਹੀ ਸਹਿਯੋਗ ਦਿੰਦੇ ਰਹਿੰਦੇ ਆ। ਆਸ ਕਰਦੇ ਹਾਂ ਕਿ ਅਸੀਂ ਆਪਣੇ ਵੱਲੋਂ ਯਤਨ ਜਾਰੀ ਰੱਖਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਤਰੀਕੇ ਨਾਲ ਹੀ ਕੰਮ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਸ਼ਬਦਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ।
ਹੁਣ ਜਿਹੜੇ ਬੱਚਿਆਂ ਨੇ ਆਪਣੀਆਂ ਵੱਖ-ਵੱਖ ਵਿਸ਼ਿਆਂ ਦੇ ਵਿੱਚ ਪੇਸ਼ਕਾਰੀਆਂ ਕੀਤੀਆਂ ਸੀ, ਉਹਨਾਂ ਨੂੰ ਸਨਮਾਨਿਤ ਕਰਾਂਗੇ। ਮੈਡਮ ਜੀ ਹੁਣਾਂ ਵੱਲੋਂ ਉਹਨਾਂ ਦਾ ਨਾਮ ਲਿਆ ਜਾਊਗਾ, ਕਿਰਪਾ ਕਰਕੇ ਉਹਨਾਂ ਨੇ ਸਟੇਜ ਤੇ ਆਉਣਾ, ਆਪਣੀ ਆਪਣੀ ਵਾਰੀ ਤੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ। ਜਿਹੜੇ ਆਪਣੇ ਅੱਜ ਮੁਕਾਬਲੇ ਚੱਲ ਰਹੇ ਸੀ, ਭਾਵੇਂ ਉਹ ਸਟੇਜ ਤੇ ਸੀ, ਭਾਸ਼ਣ ਜਾਂ ਕਵਿਤਾ ਮੁਕਾਬਲਾ, ਲੇਖ ਮੁਕਾਬਲੇ, ਪੇਂਟਿੰਗ ਮੁਕਾਬਲੇ, ਪੋਸਟਰ ਮੁਕਾਬਲੇ, ਸੁੰਦਰ ਲਿਖਾਈ ਮੁਕਾਬਲੇ, ਸਾਰਿਆਂ ਦੇ ਨਤੀਜੇ ਆਪਣੇ ਸਾਹਮਣੇ ਪਹੁੰਚ ਚੁੱਕੇ ਨੇ।